ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਨਵਾਂ ਵਿਸ਼ਾ ਛੋਹਣ ਜਾ ਰਹੇ ਹਾਂ। ਅਸ਼ਵਨੀ ਕੁਮਾਰ ਜੀ ਜਿਹੜੇ ਸੀਏ ਨੇ, ਉਹ ਸਾਡੇ ਮਹਿਮਾਨ ਹੋਣਗੇ। ਇਨਕਮ ਟੈਕਸ ਦੇ ਵਿੱਚ ਕਈ ਜਿਹੜੇ ਹੈਗੇ ਆ ਭਰਮ ਹੈ, ਕਈ ਸ਼ੰਕਾਵਾਂ ਹੈ, ਉਹਨਾਂ ਨੂੰ ਦੂਰ ਕਰਨ ਲਈ ਸਾਨੂੰ ਚਰਚਾ ਕਰਨੀ ਬਣਦੀ ਹੈ ਇਸ ਵਿਸ਼ਿਆਂ ਦੇ ਉੱਤੇ, ਕਿਉਂਕਿ ਇਸ ਹਰ ਨਾਗਰਿਕ ਦੇ ਨਾਲ ਹੈ। ਕਿਹਨੂੰ ਇਨਕਮ ਟੈਕਸ ਰਿਟਰਨ ਭਰਨੀ ਚਾਹੀਦੀ ਹੈ, ਰੇਡਸ ਕਿਉਂ ਹੋ ਰਹੀਆਂ, ਇਹ ਸਾਰੇ ਜਿਹੜੇ ਭਰਮ ਨੂੰ ਦੂਰ ਕਰਨ ਲਈ ਅੱਜ ਸਾਡੇ ਮਹਿਮਾਨ ਨੇ ਅਸ਼ਵਨੀ ਕੁਮਾਰ ਜੀ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਜਾਣਦੇ। ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂ, ਫਸਟ ਕਲਾਸ।
ਸਭ ਤੋਂ ਪਹਿਲਾਂ ਤਾਂ ਸਾਨੂੰ ਇੱਕ ਡਰ ਹੁੰਦਾ ਵੀ ਇਨਕਮ ਟੈਕਸ ਕੀ ਚੀਜ਼ ਹੈ, ਰਿਟਰਨ ਕਿਉਂ। ਅਸੀਂ ਤਾਂ ਦੋ ਚੀਜ਼ਾਂ ਹੀ ਜਾਣਦੇ ਹਾਂ ਵੀ ਜਦੋਂ ਰਿਟਰਨ ਭਰਨੀ ਜਾਂ ਤਾਂ ਲੋਨ ਵੇਲੇ ਭਰਨੀ ਹੈ ਵੀ I T R ਭਰੀ ਵੀ ਹੈ ਕਿ ਨਹੀਂ, ਜਾਂ ਜਦੋਂ ਕਿਸੇ ਨੇ ਬਾਹਰ ਜਾਣਾ ਹੈ ਉਦੋਂ ਕਹਿੰਦੇ ਆ ਦੋ ਸਾਲ ਦੀ ਭਰੀ ਹੈ ਕਿ ਨਹੀਂ ਭਰੀ ਹੈ, ਜ਼ਰੂਰੀ ਹੈ। ਰਿਟਰਨ ਹੈ ਕੀ ਚੀਜ਼?
ਦੇਖੋ, ਇਨਕਮ ਟੈਕਸ ਜਿਹੜਾ ਇੱਕ ਟੈਕਸ ਹੈ, ਉਹ ਸਰਕਾਰ ਨੇ ਬਹੁਤ ਪੁਰਾਣੇ ਵਕਤ ਤੋਂ ਚੱਲਦਾ ਆ ਰਿਹਾ ਹੈ।
ਜੀ।
ਉੱਨੀ ਸੌ ਬਾਈ ਤੋਂ ਇਹ ਟੈਕਸ ਲੱਗਿਆ।
ਜੀ।
ਉਸ ਤੋਂ ਬਾਅਦ ਹਰ ਸਾਲ ਇਹਦੇ ਵਿੱਚ ਕੋਈ ਨਾ ਕੋਈ ਕੋਈ ਨਾ ਕੋਈ ਬਦਲਾਅ ਸਰਕਾਰ ਕਰਦੀ ਰਹਿੰਦੀ ਹੈ।
ਜੀ।
ਬਹੁਤ ਵਾਰੀ ਐਸੇ ਬਦਲਾਅ ਹੈ ਜਿਹੜੇ ਕਿ ਵਕਤ ਦੇ ਜ਼ਰੂਰਤ ਦੇ ਮੁਤਾਬਕ ਹੁੰਦੇ ਹੈ, ਪਰ ਬਹੁਤ ਸਾਰੇ ਬਦਲਾਅ ਇਸ ਲਈ ਕੀਤੇ ਜਾਂਦੇ ਹੈ ਕਿਉਂਕਿ ਇਹਦੇ 'ਚ ਸਿਆਸੀ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਂਦੀਆਂ।
ਜੀ।
ਇਨਕਮ ਟੈਕਸ ਵੀ ਜਿਹੜਾ ਹੈ, ਜਿੰਨੀ ਸਾਡੀ ਟੋਟਲ ਪੋਪੂਲੇਸ਼ਨ ਹੈ, ਜਿੰਨੀ ਸਾਡੀ ਜਨਸੰਖਿਆ ਹੈ, ਬਹੁਤ ਬਹੁਤ ਹੀ ਛੋਟੇ ਪਾਰਟ ਉਸ ਜਨਸੰਖਿਆ ਨੂੰ ਦੇ ਉੱਤੇ ਇਨਕਮ ਟੈਕਸ ਲੱਗਦਾ ਹੈ। ਇਹ ਇਹਨੂੰ ਜੇ ਆਪਾਂ ਵੈਸੇ ਇਹ ਵੀ ਕਹੀਏ ਵੀ ਇੱਕ ਪੋਲੀਟੀਕਲ ਟੈਕਸ ਹੈ, ਇੱਕ ਸਿਆਸੀ ਟੈਕਸ ਹੈ, ਕਿਉਂਕਿ ਬਹੁਤ ਸਾਰੇ ਅਰਥ ਸ਼ਾਸਤਰੀਆਂ ਨੇ ਕਿਹਾ ਕਿ ਇਨਕਮ ਟੈਕਸ ਖਤਮ ਕਰ ਦੇਣਾ ਚਾਹੀਦਾ ਹੈ, ਜਿੰਨੀ ਤੁਸੀਂ ਸੇਲ ਕਰਦੇ ਹੋ ਉਹਦੀ ਇੱਕ ਪਰਸੈਂਟੇਜ ਹੀ ਲੈ ਲੈਣੀ ਚਾਹੀਦੀ ਹੈ, ਜਿਵੇਂ ਅੱਜ ਕੱਲ੍ਹ ਸਾਡੇ ਜੀ ਐਸ ਟੀ ਲੱਗਿਆ ਹੋਇਆ ਕਿ ਇਹ ਇਹ ਇਹਦੀ ਜਿਹੜੀ ਹੈ ਇਨਕਮ ਟੈਕਸ ਦੀ ਉਹ ਨਹੀਂ। ਬਟ ਮੇਰਾ ਐਸਾ ਬੜਾ ਸੋਚਣਾ ਹੈ ਔਰ ਧਾਰਨਾ ਹੈ ਕਿ ਇਹ ਇਹਦੇ 'ਚ ਬਹੁਤ ਸਾਰੇ ਸਿਆਸੀ ਮੁੱਦੇ ਵੀ ਪੂਰੇ ਹੁੰਦੇ ਹੈ, ਇਸ ਲਈ ਇਹ ਟੈਕਸ ਕਦੇ ਵੀ ਖਤਮ ਨਹੀਂ ਹੋਣ ਵਾਲਾ।
ਇਹਦੀਆਂ ਕਿਸਮਾਂ ਜਾਂ ਕਿਹੜੇ ਕਿਹੜੇ ਤੇ ਜਿਹੜੇ ਹੈਡਸ ਜਾਂ ਕਹਿ ਦਿੰਦੇ ਆ?
ਹਾਂ, ਮੈਂ ਇਹਦੇ 'ਚ ਕੀ ਹੈ ਕਿ ਦੇਖੋ, ਸਭ ਤੋਂ ਜ਼ਿਆਦਾ ਜਿਹੜਾ ਇੱਕ ਹਰ ਆਮ ਆਦਮੀ ਨੂੰ ਟੈਕਸ ਚੁੱਭਦਾ ਉਹ ਹੈ ਸੈਲ ਨੌਕਰੀ ਪੇਸ਼ਾ। ਹਰ ਨੌਕਰੀ ਪੇਸ਼ਾ ਨੂੰ ਇਨਕਮ ਟੈਕਸ ਦੇਣਾ ਪੈਂਦਾ, ਜੇ ਕਿ ਉਹਦੀ ਇੱਕ ਪਾਰਟਿਕੂਲਰ ਜਿਹੜੀ ਕਿ ਸਾਡੀ ਲਿਮਿਟ ਹੈ ਉਹ ਤੋਂ ਜਿਵੇਂ ਹੀ ਐਕਸੀਡ ਕਰਦਾ, ਜਿਵੇਂ ਹੀ ਉਹ ਤੋਂ ਵੱਧਦਾ, ਉਹ ਇਨਫੈਕਟ ਉਹਦੇ 'ਚ ਇਹ ਹੈ ਕਿ ਜਿਹੜਾ ਜਿੱਥੇ ਵੀ ਉਹ ਨੌਕਰੀ ਕਰਦਾ ਬੰਦਾ, ਉਹਦੇ EMPLOYER ਨੂੰ ਨੂੰ ਹੀ ਉਹਦੇ ਉੱਤੇ ਟੈਕਸ ਕੱਟਣਾ ਪੈਂਦਾ।
ਜੀ ਜੀ
ਜੇ ਉਹ ਨਹੀਂ ਟੈਕਸ ਕੱਟਦਾ ਤਾਂ ਉਹਦੇ ਉੱਤੇ ਬੜੇ ਸਖਤ ਕਾਨੂੰਨ ਹੈ ਜਿਹਦੇ 'ਚ ਕੀ ਉਹਦੀ ਪ੍ਰੋਸੀਕਿਊਸ਼ਨ ਵੀ ਹੈ।
ਜੀ।
ਪ੍ਰੋਸੀਕਿਊਸ਼ਨ ਤੋਂ ਤੁਸੀਂ ਮਤਲਬ ਸਮਝਦੇ ਹੋਵੋਗੇ ਕਿ ਫੌਜਦਾਰੀ ਮੁਕੱਦਮਾ ਉਹਦੇ ਉੱਤੇ ਚੱਲ ਸਕਦਾ।
ਹਾਂਜੀ, ਬਿਲਕੁਲ। ਫੌਜ ਦੇ ਮੁਕੱਦਮੇ ਹਨ। ਹੂੰ ਹੂੰ।
ਤੋ ਸਭ ਤੋਂ ਜ਼ਿਆਦਾ ਨੰਬਰ ਆਫ ਜਿਹੜੇ ਅਸੈਸੀ ਹੈ ਸਾਡੇ, ਨੰਬਰ ਆਫ ਕਰਦਾਤਾ ਜਿਹਨੂੰ ਅਸੀਂ ਕਹਿੰਦੇ ਆ, ਉਹ ਹੈ ਸੈਲਰੀਡ ਕਲਾਸ, ਮੁਲਾਜ਼ਮ ਲੋਕ ਹੈ।
ਜਿਹੜੇ ਮੁਲਾਜ਼ਮ ਲੋਕ ਨੇ।
ਮੁਲਾਜ਼ਮ ਲੋਕ ਉਹ ਇੱਕ ਤਾਂ ਦੇਖੋ ਜਿਹੜੀ ਵੀ ਉਹਨਾਂ ਨੂੰ ਤਨਖਾਹ ਮਿਲਦੀ ਹੈ ਉਹ ਬਿਲਕੁਲ ਪੱਕੇ 'ਚ ਹੈ, ਉਹਦੇ 'ਚੋਂ ਕੁਝ ਹੇਠ ਉੱਪਰ ਕਰ ਨਹੀਂ ਸਕਦੇ ਇਸ ਲਈ। ਔਰ ਉਹਨਾਂ ਦਾ ਟੈਕਸ ਜਿਹੜਾ ਉਹਨਾਂ ਦਾ EMPLOYER ਹੈ, ਜਿਹਨੇ ਉਹਨਾਂ ਨੂੰ ਆਪਣੇ ਨੌਕਰੀ ਤੇ ਰੱਖਿਆ ਹੋਇਆ, ਉਹੀ ਟੈਕਸ ਕੱਟ ਦਿੰਦਾ।
ਹਾਂਜੀ।
ਇੱਕ ਤਾਂ ਇਹ ਹੋ ਗਿਆ। ਦੂਜੇ ਹੈ ਜਿਹੜੇ ਛੋਟੀ ਛੋਟੀ ਤਾਦਾਦ ਚ ਆਉਂਦੇ ਆ। ਇੱਕ ਹੈ ਕਿ ਤੁਸੀਂ ਕੋਈ ਕਿਰਾਏ ਦੀ ਆਮਦਨ ਆਉਂਦੀ ਹੈ, ਤੁਸੀਂ ਕੋਈ ਪ੍ਰਾਪਰਟੀ ਰੱਖਦੇ ਹੋ, ਕੋਈ ਤੁਹਾਡੇ ਕੋਲ ਜਾਇਦਾਦ ਹੈ, ਉਹਨੂੰ ਤੁਸੀਂ ਕਿਰਾਏ ਤੇ ਦਿੰਦੇ ਹੋ, ਤਾਂ ਉਹਦੇ ਉੱਤੇ ਜਿਹੜਾ ਕਿਰਾਏ ਦੀ ਆਮਦਨ ਹੈ ਉਹਦੇ ਉੱਤੇ ਟੈਕਸ ਲੱਗਦਾ।
ਜੀ।
ਫਿਰ ਇੱਕ ਹੋਰ ਜਿਹੜਾ ਸਭ ਤੋਂ ਜ਼ਿਆਦਾ ਇੱਕ ਮੈਂ ਜਿਹੜਾ ਇੱਕ ਮੁੱਦਾ ਹੈ ਕਿ ਬਿਜ਼ਨਸ ਜਿਹੜਾ ਤੁਸੀਂ ਵਪਾਰ ਕਰਦੇ ਹੋ, ਉਹਨੂੰ ਮੈਂ ਬਾਅਦ ਚ ਲੈਣਾ। ਇੱਕ ਹੈ ਕੈਪੀਟਲ ਗੇਨ। ਕੈਪੀਟਲ ਗੇਨ ਇਹ ਹੈ ਕਿ ਜੇ ਤੁਸੀਂ ਕੋਈ ਆਪਣਾ ਐਸੈਟ, ਜੇ ਤੁਸੀਂ ਆਪਣੀ ਕੋਈ ਜਾਇਦਾਦ ਵੇਚਦੇ ਹੋ, ਉਹਦੇ ਉੱਤੇ ਕੋਈ ਤੁਹਾਨੂੰ ਮੁਨਾਫਾ ਹੁੰਦਾ। ਜਾਇਦਾਦ ਚੱਲ ਜਾਂ ਅਚਲ ਦੋਨੋਂ ਤਰ੍ਹਾਂ ਦੀ ਹੋ ਸਕਦੀ ਹੈ।
ਜੀ। ਜੀ।
ਜਿਵੇਂ ਤੁਸੀਂ ਕੋਈ ਆਪਣਾ ਜ਼ੇਵਰ ਵੇਚੋ ਜਾਂ ਤੁਸੀਂ ਕੋਈ ਆਪਣੀ ਪ੍ਰਾਪਰਟੀ ਵੇਚੋ, ਜਾਂ ਅੱਜ ਕੱਲ੍ਹ ਜਿਹੜਾ ਕਿ ਆਮ ਲੋਕਾਂ ਦੇ ਕੋਲ ਜਿਹਦੇ 'ਚ ਇਨਵੈਸਟਮੈਂਟ ਕਰਦੇ ਆ ਉਹ ਹੈ ਸ਼ੇਅਰ ਮਾਰਕੀਟ।
ਹਾਂਜੀ।
ਤੁਸੀਂ ਸਟਾਕ ਚਾਹੇ ਆਪਣਾ ਮਿਊਚੁਅਲ ਫੰਡ 'ਚ ਰੱਖੋ, ਚਾਹੇ ਸ਼ੇਅਰ 'ਚ ਰੱਖੋ, ਤੇ ਇਹ ਚੀਜ਼ਾਂ ਜਦ ਵੀ ਤੁਸੀਂ ਵੇਚਦੇ, ਖਰੀਦਦੇ, ਵੇਚਦੇ ਹੋ, ਇਹਦੇ ਉੱਤੇ ਜੇ ਤੁਹਾਨੂੰ ਕੋਈ ਮੁਨਾਫਾ ਹੁੰਦਾ, ਇਹਦੇ ਉੱਤੇ ਵੀ ਟੈਕਸ ਲੱਗਦਾ। ਫਿਰ ਇੱਕ ਹੋਰ ਹੈ ਕਿ ਜਿਹੜੀ ਅਸੀਂ ਅਦਰ ਸੋਰਸਸ ਕਹਿ ਦਿੰਦੇ ਹਾਂ, ਜਿਹਦੇ 'ਚ ਮੇਨਲੀ ਆਉਂਦਾ ਵਿਆਜ, ਜਿਹੜਾ ਕਿ ਬੈਂਕਾਂ 'ਚ ਡਿਪੋਜ਼ਿਟ ਹੋਵੇ, ਉਹਦੇ ਉੱਤੇ ਜਿਹੜਾ ਵਿਆਜ ਆਉਂਦਾ ਉਹਦੇ ਤੇ ਲੱਗਦਾ। ਸਭ ਤੋਂ ਜ਼ਰੂਰੀ ਜਾਂ ਸਭ ਤੋਂ ਖੌਫ ਜਿਹਨੂੰ ਰੱਖਦੇ ਉਹ ਹੈ ਜਿਹੜੇ ਲੋਕ ਵਪਾਰ ਕਰਦੇ ਹੈ, ਬਿਜ਼ਨਸ ਦੇ ਉੱਤੇ, ਉਹਦੇ ਉੱਤੇ ਟੈਕਸ ਲੱਗਦਾ। ਉਹ ਬਿਜ਼ਨਸ ਚਾਹੇ ਕੋਈ ਛੋਟਾ ਹੈ ਚਾਹੇ ਕੋਈ ਬੜਾ ਹੈ, ਜਿਸ ਤਰ੍ਹਾਂ ਦਾ ਵੀ ਬਿਜ਼ਨਸ ਹੋਵੇ ਉਹਦੇ ਉੱਤੇ ਟੈਕਸ ਲੱਗਦਾ। ਉਹਦੀ ਸ਼ਰ੍ਹਾ ਹਰ ਸਾਲ ਸਰਕਾਰ ਬਦਲਦੀ ਰਹਿੰਦੀ ਹੈ ਤੇ ਉਹ ਉਹ ਇੱਕ ਸਭ ਤੋਂ ਬੜਾ ਅਦਾਰਾ ਹੈ ਜਿਹੜਾ ਕਿ ਜਿਹਦੋਂ ਕਿ ਇਨਕਮ ਟੈਕਸ ਵਸੂਲ ਕੀਤਾ ਜਾਂਦਾ ਹੈ। ਸਾਡੇ ਦੇਸ਼ 'ਚ ਜਿਹੜਾ ਇੱਕ ਬਹੁਤ ਬੜਾ ਖੇਤਰ ਹੈ ਉਹ ਹੈ ਖੇਤੀਬਾੜੀ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਜਨਸੰਖਿਆ ਖੇਤੀਬਾੜੀ 'ਚ ਲੱਗੀ ਹੋਈ ਹੈ।
ਜੀ। ਆਪਣਾ ਪੰਜਾਬ ਤਾਂ ਸਟੇਟ ਹੀ ਖੇਤੀਬਾੜੀ ਹੈ।
ਨਹੀਂ, ਪੰਜਾਬ ਸਟੇਟ ਨੂੰ ਪੰਜਾਬ ਇਕੱਲਾ ਨਹੀਂ ਜੀ, ਤੁਸੀਂ ਹਿੰਦੁਸਤਾਨ ਦੇ ਕਿਸੇ ਵੀ ਕੋਨੇ 'ਚ ਜਾਵੋ, ਜਿਹੜੇ ਬਹੁਤ ਬੜੇ ਬੜੇ ਰਈਸ ਉਹ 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 ਸਭ ਦੇ ਪਿੱਛੇ ਉਹਨਾਂ ਦੀ ਜਿਹੜੀ ਹੈ ਉਹ ਜਿਹੜੀ ਉਹਨਾਂ ਦੀ ਜਿਹਨੂੰ ਕਹਿੰਦੇ ਨਾ ਤਾਕਤ ਹੈ, ਉਹ ਹੈ ਜ਼ਮੀਨ ਦੀ ਆਮਦਨ।
ਜੀ। ਜੀ।
ਉਹਦੇ ਉੱਤੇ ਕੋਈ ਟੈਕਸ ਨਹੀਂ ਹੈ।
ਜੀ।
ਐਗਰੀਕਲਚਰਲ ਇਨਕਮ ਦੇ ਉੱਤੇ ਕੋਈ ਟੈਕਸ ਨਹੀਂ ਹੈ।
ਜੀ।
ਉਹ ਅੱਜ ਤੱਕ ਸਾਡੇ ਟੈਕਸ ਤੋਂ ਬੜੇ ਲੋਕਾਂ ਦੀ ਆਂਦੀ ਰਹੀ ਹੈ ਕਿ ਡਿਮਾਂਡ ਕਿ ਵੀ ਚਲੋ ਛੋਟੀ ਹੋਲਡਿੰਗ ਜਿਨ੍ਹਾਂ ਦੀ ਹੈ, ਜਿਹੜੇ ਘੱਟ ਜ਼ਮੀਨ ਕਹਿ ਲਓ ਪੰਜ ਏਕੜ ਰੱਖਦੇ ਹੈ ਕੁਝ, ਮਤਲਬ ਉਹਨਾਂ ਨੂੰ ਤੁਸੀਂ ਨਾ ਲਗਾਓ। ਜਿਹੜੇ ਬੜੇ ਬੜੇ ਜ਼ਮੀਂਦਾਰ ਹੈ, ਜਿਹੜੇ ਆਪ ਖੇਤੀਬਾੜੀ ਕਰਦੇ ਹੀ ਨਹੀਂ, ਸਿਰਫ ਕਿਰਾਏ ਤੇ ਦੇਤੀਆਂ ਜ਼ਮੀਨਾਂ ਜਾਂ ਭਾੜੇ ਤੇ ਕਰਕੇ ਹੀ ਕਰਾਉਂਦੇ ਹੈ, ਉਹਨਾਂ ਨੂੰ ਤਾਂ ਟੈਕਸ ਲਗਾਓ। ਲੇਕਿਨ ਉਹ ਅੱਜ ਤੱਕ ਕਿਸੇ ਸਰਕਾਰ ਦੀ ਹਿੰਮਤ ਨਹੀਂ ਹੋਈ ਵੀ ਉਹਨਾਂ ਨੂੰ ਕੋਈ ਟੈਕਸ ਲਗਾਇਆ।
ਸਰ, ਜਿਹੜੀ ਰਿਟਰਨ ਹੈ ਉਹ ਕਿਹਨੂੰ ਭਰਨੀ ਚਾਹੀਦੀ ਹੈ? ਅਸੀਂ ਤਾਂ ਉਦੋਂ ਇਹਨੂੰ ਆਪਾਂ ਜੇ ਸੋਚੀਏ, ਆਮ ਜਿਹੜਾ ਜਨਰਲ ਬੰਦਾ ਹੈਗਾ ਉਹ ਉਹਦਾ ਇਹਦਾ ਬੈਨੀਫਿਟ ਕੀ ਮੰਨ ਸਕਦੇ ਹਾਂ ਆਪਾਂ, ਜਿਹੜਾ ਕੋਈ ਖੇਤੀਬਾੜੀ ਵੀ ਕਰਦਾ, ਬਾਹਰ ਜਾਣ ਵਾਸਤੇ ਭਰਦੇ ਆ, ਜਾਂ ਉਹ ਉਹ ਦਿਖਾਉਂਦੀ ਕੀ ਹੈ?
ਦੇਖੋ ਜੀ, ਰਿਟਰਨ ਭਰਨਾ ਪਹਿਲਾਂ ਤਾਂ ਉਹਦੀ ਜ਼ਿੰਮੇਵਾਰੀ ਹੈ ਜਿਹਦੀ ਕਿ ਇਨਕਮ ਟੈਕਸੇਬਲ ਹੈ, ਜਿਹਦੀ ਕਿ ਜੋ ਸਰਕਾਰ ਲਿਮਿਟ ਰੱਖਦੀ ਹੈ ਉਸ ਤੋਂ ਜਿਹਦੀ ਇਨਕਮ ਵੱਧਦੀ ਹੈ, ਉਹਦੀ ਤਾਂ ਪੱਕੀ ਜ਼ਿੰਮੇਵਾਰੀ ਰਿਟਰਨ ਭਰਨ ਦੀ ਹੈ ਹੀ ਹੈ। ਉਸ ਤੋਂ ਇਲਾਵਾ ਵੀ ਕੁਝ ਐਸੇ ਮੁੱਦੇ ਹੈ ਜਿਹਦੇ 'ਚ ਸਰਕਾਰ ਨੇ ਕੰਪਲਸਰੀ ਕਰ ਰੱਖਿਆ ਕਿ ਉਹਨੂੰ ਰਿਟਰਨ ਜ਼ਰੂਰ ਭਰਨੀ ਪਊਗੀ। ਜਿਹੜੀ ਗੱਲ ਤੁਸੀਂ ਜਿਹੜਾ ਸਵਾਲ ਉਠਾਇਆ ਕਿ ਜਿਹੜੇ ਲੋਕ ਬਾਹਰ ਜਾਂਦੇ ਹੈ ਉਹਨਾਂ ਨੂੰ ਰਿਟਰਨ ਭਰਨ ਦੀ ਕੋਈ ਐਸੀ ਕਾਨੂੰਨੀ ਜ਼ਰੂਰਤ ਨਹੀਂ ਹੈ ਕਿ ਉਹਨਾਂ ਨੂੰ ਰਿਟਰਨ ਭਰਨੀ ਜ਼ਰੂਰੀ ਹੈ। ਜੇ ਉਹਨਾਂ ਦੀ ਇਨਕਮ ਟੈਕਸੇਬਲ ਹੈ ਹੀ ਨਹੀਂ ਤਾਂ ਉਹ ਰਿਟਰਨ ਕੀ ਭਰਨਗੇ? ਲੇਕਿਨ ਜਦੋਂ ਬੰਦਾ ਵੀਜ਼ੇ ਲਈ ਜਾਂਦਾ ਹੈ, ਉਹ ਅੰਬੈਸੀ ਵਾਲੇ ਪੁੱਛਦੇ ਆ ਕਿ ਜੀ ਤੁਸੀਂ ਰਿਟਰਨ ਭਰਦੇ ਹੋ, ਨਹੀਂ ਭਰਦੇ ਹੋ, ਤਾਂ ਲੋਕ ਉਸ ਟਾਈਮ ਸੋਚਦੇ ਆ ਕਿ ਜੀ ਹਾਂ, ਮੇਰੀ ਭਰੀ ਹੋਈ ਹੋਵੇ ਰਿਟਰਨ ਤਾਂ ਮੈਂ ਉਹਦੀ ਇੱਕ ਪ੍ਰੂਫ, ਸਰਕਾਰੀ ਪ੍ਰੂਫ ਹੋ ਜਾਂਦਾ ਕਿ ਜੀ ਮੈਂ ਦੇਖੋ ਰਿਟਰਨ ਭਰੀ ਹੋਈ। ਵਰਨਾ ਜੇ ਮੇਰੀ ਇਨਕਮ ਟੈਕਸੇਬਲ ਹੈ ਤਾਂ ਜ਼ਰੂਰੀ ਹੈ, ਜਾਂ ਕੁਝ ਐਸੇ ਮੁੱਦੇ ਹੈ ਜਿਹਦੇ 'ਚ ਕਿ ਜੇ ਕੋਈ ਕਰੰਟ ਅਕਾਊਂਟ 'ਚ ਇੱਕ ਪਾਰਟਿਕੂਲਰ ਇੱਕ ਦੋ ਕਰੋੜ ਰੁਪਏ ਤੋਂ ਵੱਧ ਜੇ ਤੁਸੀਂ ਜਮ੍ਹਾਂ ਕਰਾਵੋ ਸਾਲ 'ਚ ਕੈਸ਼, ਤਾਂ ਰਿਟਰਨ ਭਰਨੀ ਜ਼ਰੂਰੀ ਹੈ। ਜੇ ਤੁਸੀਂ ਕੋਈ ਬਿਜਲੀ ਦਾ ਬਿੱਲ ਸਾਲ 'ਚ ਇੱਕ ਪਾਰਟਿਕੂਲਰ ਅਮਾਉਂਟ ਤੋਂ ਵੱਧ ਦਵੋ ਔਰ ਤਾਂ ਤਾਂ ਬਿਜਲੀ ਤਾਂ ਰਿਟਰਨ ਭਰਨੀ ਜ਼ਰੂਰੀ ਹੈ। ਇਸ ਤਰ੍ਹਾਂ ਦੇ ਕਈ ਕੰਡੀਸ਼ਨਸ ਹੈ, ਬਟ ਅਸਲੀ ਜ਼ਰੂਰਤ ਤਾਂ ਉਹਦੀ ਹੈ ਜਿਹਦੀ ਕਿ ਇਨਕਮ ਟੈਕਸੇਬਲ ਤੋਂ ਵੱਧ ਹੈ।
ਇੱਕ ਹੁਣ ਬਹੁਤ ਅਸੀਂ ਚਰਚਾ ਖਬਰਾਂ 'ਚ ਵੀ ਆਉਂਦੀ ਆ ਵੀ ਫਲਾਣੇ ਦੇ ਰੇਡ ਪਈ। ਰੇਡਸ ਦੇ ਮੇਨ ਜਿਹੜੇ ਇਨਕਮ ਟੈਕਸ ਦੀਆਂ ਰੇਡਸ ਪੈਂਦੀਆਂ, ਇਹਦੇ ਮੇਨ ਕਾਰਨ ਕੀ ਹੈ? ਤੁਹਾਡੇ ਕੋਲ ਤਾਂ ਹੁਣ ਆਉਂਦੇ ਆ, ਇੱਕ ਕਾਮਨ ਜਿਹੇ ਲੱਛਣ ਵੀ ਹੁੰਦੇ ਹੋਣਗੇ।
ਦੇਖੋ ਜੀ, ਰੇਡ ਦੇ ਜਿਹੜਾ ਸਭ ਤੋਂ ਬੜਾ ਕਾਰਨ ਤਾਂ ਇਹ ਹੁੰਦਾ ਹੈ ਅੱਜ ਕੱਲ੍ਹ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਦਾ ਯੂਜ਼ ਬਹੁਤ ਜ਼ਿਆਦਾ ਹੈ, ਤਕਨੀਕੀ ਜਿਹੜੇ ਆਪਾਂ ਇੰਟਰਨੈਟ, WhatsApp ਔਰ ਇੱਕ ਜਿਹੜੇ ਸਰਕਾਰ ਦੇ ਕੋਲ ਇਸ ਟਾਈਮ ਐਸੇ ਐਸੇ ਸੌਫਟਵੇਅਰ ਡਿਵੈਲਪ ਕਰ ਲਿੱਤੇ ਹੈ ਸਰਕਾਰ ਨੇ।
ਜੀ।
ਜੇ ਅੱਜ ਸਰਕਾਰ ਕਿਸੇ ਦਾ ਆਧਾਰ ਕਾਰਡ ਆਪਣੇ ਸਿਸਟਮ ਦੇ ਵਿੱਚ ਆਧਾਰ ਕਾਰਡ ਦਾ ਨੰਬਰ ਸਿਸਟਮ 'ਚ ਪਾਵੇ, ਤਾਂ ਜਿਹੜੇ ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀ ਨਾ ਕਿ ਜੋਤਸ਼ੀ ਜਨਮ ਪੱਤਰੀ ਬਣਾਉਂਦੇ ਹੈ, ਤੁਸੀਂ ਡੇਟ ਆਫ ਬਰਥ ਦਿਓ ਤਾਂ ਬੰਦਾ ਤੁਹਾਡਾ ਜੋਤਸ਼ੀ ਜਨਮ ਪੱਤਰੀ ਬਣਾ ਦਿੰਦਾ ਸੀ ਵੀ ਤੁਸੀਂ ਅੱਗੇ ਨੂੰ ਕੀ ਕਰੋਗੇ। ਲੇਕਿਨ ਹੁਣ ਆਧਾਰ ਕਾਰਡ ਜੇ ਸਰਕਾਰ ਆਪਣੇ ਕੰਪਿਊਟਰ 'ਚ ਪਾ ਦੇਵੇ ਤਾਂ ਤੁਹਾਡੇ ਤੁਸੀਂ ਪਿੱਛੇ ਕੀ ਕੁਝ ਕੀਤਾ ਉਹਦੇ ਬਾਰੇ ਸਾਰਾ ਕੁਝ, ਸਾਰਾ ਸਾਰੀ ਜਨਮ ਪੱਤਰੀ ਸਰਕਾਰ ਕੋਲ ਖੁੱਲ ਜਾਂਦੀ।
ਅੱਛਾ ਜੀ।
ਹਾਂ, ਤੁਹਾਡੇ ਕਿੰਨੇ ਬੈਂਕ ਅਕਾਊਂਟ ਹੈ, ਤੁਸੀਂ ਕਿੱਥੇ ਕਿੱਥੇ ਬਾਹਰ ਟਰੈਵਲ ਕੀਤਾ, ਤੁਸੀਂ ਕਿਤੇ ਲੋਕਰ ਰੱਖਿਆ ਹੋਇਆ, ਨਹੀਂ ਰੱਖਿਆ ਹੋਇਆ, ਤੁਸੀਂ ਕਿਤੇ ਕਿਤੇ ਡਾਇਰੈਕਟਰ ਹੋ ਕਿਸੇ ਕੰਪਨੀ 'ਚ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਉਹ ਇਮੀਡੀਏਟਲੀ ਅਫਸਰ ਸਾਡੇ ਸਿਰਫ ਇੱਕ ਆਧਾਰ ਕਾਰਡ ਦੇ ਪਾਣ ਨਾਲ ਸਿਸਟਮ 'ਚ ਉਹ ਨਿਕਲ ਆਉਂਦਾ। ਹੁਣ ਸਰਕਾਰ ਨੇ ਇੱਕ ਨਵਾਂ ਕੰਮ ਸ਼ੁਰੂ ਕੀਤਾ ਹੈ ਕਿ ਜੀ ਜਿਹੜਾ ਪੈਨ ਕਾਰਡ ਹੈ, ਪੈਨ ਕਾਰਡ ਹੈ ਇਨਕਮ ਟੈਕਸ ਦਾ ਨੰਬਰ, ਕਿ ਪੈਨ ਕਾਰਡ ਵੀ ਸਾਰੇ ਆਧਾਰ ਕਾਰਡ ਦੇ ਨਾਲ ਲਿੰਕਡ ਹੋਣੇ ਚਾਹੀਦੇ।
ਹਾਂਜੀ।
ਉਹ ਤਰੀਕਾਂ ਹਲੇ ਵੱਧਦੀਆਂ ਜਾ ਰਹੀਆਂ, ਬਟ ਉਹ ਕੰਪਲਸਰੀ ਹੁਣ ਹੋ ਗਿਆ ਔਰ ਜ਼ਿਆਦਾਤਰ ਪੈਨ ਕਾਰਡ ਔਰ ਆਧਾਰ ਕਾਰਡ ਵੀ ਲਿੰਕ ਹੋ ਗਏ। ਤਾਂ ਉਹਦੇ ਨਾਲ ਜਿਹੜੇ ਗਵਰਨਮੈਂਟ ਨੇ ਆਪਣੇ ਸੌਫਟਵੇਅਰ ਡਿਵੈਲਪ ਕੀਤੇ ਹੈ, ਉਹਦੇ ਕਾਰਨ ਉਹਦੇ ਉਹਨਾਂ ਦੇ ਨਾਲ ਸਰਕਾਰ ਨੂੰ ਇੰਨੀ ਇੰਨੀ ਇਨਫੋਰਮੇਸ਼ਨ, ਇੰਨੀ ਇੰਨੀ ਖਬਰ ਹਰ ਇੱਕ ਅਸੈਸੀ ਦੇ ਬਾਰੇ, ਹਰ ਇੱਕ ਇਨਸਾਨ ਦੇ ਬਾਰੇ ਮਿਲ ਜਾਂਦੀ ਹੈ। ਤਾਂ ਉਸ ਤੋਂ ਫਿਰ ਉਹ ਆਪਣਾ ਕੰਪੈਰੀਜ਼ਨ ਕਰ ਸਕਦੇ ਆ, ਮਿਲਾਵ ਮਿਲਾਨ ਕਰ ਸਕਦੇ ਹੈ ਕਿ ਆਦਮੀ ਨੇ ਤਾਂ ਛੇ ਗੱਡੀਆਂ ਰੱਖੀਆਂ ਹੋਈਆਂ, ਆਦਮੀ ਨੇ ਚਾਰ ਕੋਠੀਆਂ ਹੈਗੀਆਂ, ਉਹ ਇਹ ਕਹਿੰਦਾ ਮੇਰੀ ਇਨਕਮ ਹੀ ਟੈਕਸੇਬਲ ਨਹੀਂ ਹੈ। ਤਾਂ ਉਹਦੀ ਫਿਰ ਉਹ ਆਪਣੀ ਤਹਿਕੀਕਾਤ ਕਰਨੀ ਸ਼ੁਰੂ ਕਰ ਦਿੰਦੇ। ਤਾਂ ਇਸ ਤਰ੍ਹਾਂ ਜਿਹੜੇ ਰੇਡ ਦਾ ਜਿਹੜਾ ਕਾਰਨ ਹੈ, ਸਰਚ ਦਾ ਜਿਹੜਾ ਕਾਰਨ ਹੈ, ਦੇਖੋ ਪਹਿਲੀ ਗੱਲ ਸਰਕਾਰ ਛੋਟੇ-ਮੋਟੇ ਬੰਦੇ ਨੂੰ ਕਦੇ ਛੇਤੀ ਦੇ ਕੇ ਇਨਕਮ ਟੈਕਸ ਦੀ ਰੇਡ ਨਹੀਂ ਹੁੰਦੀ। ਇਨਕਮ ਟੈਕਸ ਦੀ ਰੇਡ ਜਾਂ ਤਾਂ ਬਹੁਤ ਬੜੇ ਲੋਕਾਂ ਦੇ, ਜਿਨ੍ਹਾਂ ਦਾ ਬਹੁਤ ਬੜਾ ਘਪਲਾ, ਚਾਹੇ ਉਹ ਜੀ ਐਸ ਟੀ ਤੋਂ ਇਨਫੋਰਮੇਸ਼ਨ ਆਉਂਦੀ ਹੈ, ਜੀ ਐਸ ਟੀ ਤੋਂ ਖਬਰ ਆਉਂਦੀ ਹੈ ਕਿ ਜੀ ਦੇਖੋ ਇਹਨੇ ਤਾਂ ਇੰਨੀ ਟਰਨਓਵਰ ਕੀਤੀ ਹੈ, ਕਿਤਾਬਾਂ 'ਚ ਦਿਖਾਈ ਨਹੀਂ ਹੋਈ, ਉਹ ਇੱਕ ਬੜਾ ਭਾਰੀ ਕਾਰਨ ਹੋ ਜਾਂਦਾ। ਇਸੇ ਤਰ੍ਹਾਂ ਬਹੁਤ ਸਾਰੀ ਖਬਰਾਂ ਐਸੀਆਂ ਆਉਂਦੀਆਂ ਕਿ ਲੋਕਾਂ ਨੇ ਪਰਚੇਜ਼, ਮਾਲ ਖਰੀਦਿਆ ਦਿਖਾਇਆ ਹੁੰਦਾ, ਉਹਦੇ ਉੱਤੇ ਜੀ ਐਸ ਟੀ ਪੇਡ ਨਹੀਂ ਹੁੰਦਾ। ਇਸ ਤੋਂ ਇਲਾਵਾ ਸਰਕਾਰ ਇਹ ਵੀ ਦੇਖਦੀ ਰਹਿੰਦੀ ਹੈ ਕਿ ਬਹੁਤ ਜ਼ਿਆਦਾ ਜਿਹੜਾ ਜਿਹੜੇ ਲੋਕ ਕੈਸ਼ 'ਚ ਡੀਲ ਕਰਦੇ ਹੈ, ਉਸ ਤੋਂ ਇੱਕ ਸ਼ੱਕ ਹੋ ਜਾਂਦਾ ਹੈ ਕਿ ਇਹ ਕੰਮ ਐਸਾ ਕਰ ਰਹੇ ਹੈ ਜਿਹੜਾ ਕਿ ਕਿਤਾਬਾਂ ਦੇ ਵਿੱਚ ਦਰਜ ਨਹੀਂ ਹੈ, ਜਿਹਦੇ ਕਾਰਨ ਸ਼ਾਇਦ ਬਲੈਕ ਮਨੀ ਜਨਰੇਟ ਹੋ ਰਹੀ ਹੈ। ਇਹ ਵੀ ਇੱਕ ਸਰਚ ਦਾ ਬਹੁਤ ਬੜਾ ਕਾਰਨ ਹੋ ਜਾਂਦਾ ਹੈ। ਸਰਕਾਰ ਦਾ ਇੱਕ ਅੰਦੇਸ਼ਾ ਇਹ ਵੀ ਰਹਿੰਦਾ ਕਿ ਇਹੋ ਜਿਹੇ ਬੰਦਿਆਂ ਨੂੰ ਪਕੜਿਆ ਜਾਵੇ ਜਿਹੜੇ ਕਿ ਇੱਕ ਮਿਡਲਮੈਨ ਦੇ ਤੌਰ 'ਤੇ ਕੰਮ ਕਰਦੇ ਹੈ, ਲੋਕਾਂ ਨੂੰ ਐਂਟਰੀਆਂ ਲੈ ਕੇ ਦੇਣਾ, ਲੋਕਾਂ ਨੂੰ ਐਵੇਂ ਪਰਚੇਜ਼ ਦੇ ਬਿੱਲ, ਪਰਚੇਜ਼ ਸੇਲ ਦੇ ਬਿੱਲ ਕਟਵਾ ਕੇ ਦੇਣਾ। ਇਸ ਤਰ੍ਹਾਂ ਦੇ ਲੋਕਾਂ ਨੂੰ ਉਹ ਤੁਸੀਂ ਕਹਿ ਸਕਦੇ ਹੋ ਕਿ ਥੋੜ੍ਹੇ ਛੋਟੇ ਕੈਟੇਗਰੀ ਦੇ ਲੋਕ ਹੁੰਦੇ ਹੈ, ਲੇਕਿਨ ਉਹਦਾ ਸਰਕਾਰ ਦਾ ਜਿਹੜਾ ਨਜ਼ਰੀਆ ਹੈ ਉਹ ਹੈ ਬਹੁਤ ਦੂਰ ਅੰਦੇਸ਼ੀ, ਕਿਉਂਕਿ ਉਹਦੇ ਨਾਲ ਬੜੇ ਬੜੇ ਲੋਕ ਪਕੜਨ ਦਾ ਹੀ ਉਹਨਾਂ ਦਾ ਅਸਲੀ ਜਿਹੜਾ ਹੈ ਉਹਨਾਂ ਦਾ
ਰਾਹ ਬੰਦ।
ਰਾਹ ਬਣਦਾ ਉਹਦੇ ਨਾਲ, ਕਿਉਂਕਿ ਉਹਨਾਂ ਦੇ ਰਾਹੀਂ ਜਿਹੜੇ ਬੰਦੇ ਇਸ ਗਲਤ ਕੰਮ 'ਚ ਪੈ ਰਹੇ ਹੈ, ਉਹਨਾਂ ਨੂੰ ਪਕੜ ਕੇ ਤਾਂ ਅੱਗੇ ਤਹਿਕੀਕਾਤ ਕੀਤੀ ਜਾਂਦੀ ਹੈ।
ਹੁਣ ਆਪਾਂ ਅ, ਅਗਲੀ ਗੱਲ ਆਉਂਦੇ ਆ ਕਿ ਵਿਦੇਸ਼ਾਂ 'ਚ ਬੱਚੇ ਸਾਡੇ ਪੰਜਾਬ ਦੇ ਬਹੁਤ ਚਲੇ ਗਏ ਆ, ਨੌਕਰੀਆਂ ਕਰਦੇ ਆ, ਉਹ ਇੱਥੇ ਪੈਸਾ ਭੇਜਦੇ ਆ, ਕਈ ਲੋੜਾਂ ਪੈਂਦੀਆਂ ਸਾਡੇ ਇੱਥੋਂ ਵਾਲੇ ਉੱਥੇ ਭੇਜਦੇ ਆ। ਬਹੁਤ ਸਾਰੀਆਂ ਜਾਣਕਾਰੀਆਂ ਨਹੀਂ ਹੈਗੀਆਂ ਲੋਕਾਂ ਨੂੰ ਕਿ ਵਿਦੇਸ਼ ਦਾ ਅਕਾਊਂਟ ਹੈ ਜਿਹੜਾ ਉਹਨੂੰ ਬਾਹਰ ਨਸ਼ਰ ਕਰਨਾ ਵੀ ਸਾਡਾ ਵਿਦੇਸ਼ 'ਚ ਅਕਾਊਂਟ ਹੈ। ਇਹ ਇਹ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਅੱਜ ਕੱਲ੍ਹ ਸਰਕਾਰ ਕੁਝ ਸਾਲ ਪਹਿਲਾਂ ਸਰਕਾਰ ਇੱਕ ਬਲੈਕ ਮਨੀ ਐਕਟ ਲੈ ਕੇ ਆਈ।
ਜੀ
ਉਹਦਾ ਤਾਂ ਨਜ਼ਰੀਆ ਹੋਰ ਸੀ। ਉਹ ਬਲੈਕ ਮਨੀ ਐਕਟ ਤਾਂ ਬੜੇ ਲੋਕਾਂ ਲਈ ਸੀ ਬੇਸਿਕਲੀ, ਕਿ ਵੀ ਜਿਹੜੇ ਲੋਕ, ਇੱਕ ਬੜੀ ਧਾਰਨਾ ਇੱਥੇ ਸੀ ਕਿ ਬੜੇ ਲੋਕ ਪੈਸਾ ਕਮਾ ਕਮਾ ਕੇ ਸਵਿਟਜ਼ਰਲੈਂਡ 'ਚ ਜਮ੍ਹਾਂ ਕਰਾਈ ਜਾਂਦੇ ਹੈ।
ਜੀ।
ਉਹ ਬਲੈਕ ਮਨੀ ਐਕਟ ਤਾਂ ਉਸ ਲਈ ਆਇਆ, ਲੇਕਿਨ ਉਹਦੇ ਜਿਹੜੇ ਕਈ ਪ੍ਰੋਵੀਜ਼ਨ ਐਸੇ ਹੈ ਕਿ ਜੇ ਤੁਸੀਂ ਇੱਥੇ ਰਿਟਰਨ ਭਰਦੇ ਹੋ ਔਰ ਤੁਹਾਨੇ ਕਦੇ ਵੀ ਕੋਈ ਬਾਹਰ ਕਿਸੇ ਵੀ ਵਿਦੇਸ਼ 'ਚ ਕੋਈ ਬੈਂਕ ਅਕਾਊਂਟ ਕਿਤੇ ਖੋਲ੍ਹਿਆ, ਉਹਦੇ ਚਾਹੇ ਕੋਈ ਟ੍ਰਾਂਜੈਕਸ਼ਨ ਫਿਰ ਹੋਈ ਜਾਂ ਨਹੀਂ ਹੋਈ, ਉਹਦੀ ਜਾਣਕਾਰੀ ਤੁਹਾਨੂੰ ਆਪਣੀ ਰਿਟਰਨ ਦੇ ਵਿੱਚ ਦੇਣੀ ਜ਼ਰੂਰੀ ਹੈ।
ਜੀ।
ਔਰ ਜੇ ਤੁਸੀਂ ਉਹ ਜਾਣਕਾਰੀ ਨਹੀਂ ਦਿੰਦੇ ਹੋ ਤਾਂ ਉਹਦੀ ਜਿਹੜੀ ਸਜ਼ਾ ਹੈ ਉਹ ਵੀ ਫੌਜਦਾਰੀ ਹੈ, ਉਹਦੇ 'ਚ ਪ੍ਰੋਸੀਕਿਊਸ਼ਨ ਹੋ ਸਕਦੀ ਹੈ। ਤੋ ਬਾਕੀ ਰਹੀ ਗੱਲ ਉੱਥੋਂ ਪੈਸੇ ਆਉਣ ਦੀ ਜਾਂ ਜਾਣ ਦੀ, ਉਹ ਇਹ ਹੈ ਕਿ ਉਹਦੇ 'ਚ ਸਰਕਾਰ ਨੇ ਕਾਫੀ ਲਿਬਰਲਾਈਜ਼, ਬਹੁਤ ਸਹੂਲਤਾਂ ਪ੍ਰੋਵਾਈਡ ਕੀਤੀਆਂ ਹੋਈਆਂ। ਹਰ ਇੱਕ ਇਨਸਾਨ ਇੱਕ ਸਾਲ ਦੇ ਵਿੱਚ ਢਾਈ ਲੱਖ ਡਾਲਰ ਬਾਹਰ ਭੇਜ ਸਕਦਾ, ਉਹਦੇ ਤੇ ਕੋਈ ਪੁੱਛਗਿੱਛ ਨਹੀਂ ਹੋਊ। ਇਹ ਨਹੀਂ ਹੈ ਕਿ ਤੁਸੀਂ ਮਾਰਕੀਟ ਚੋਂ ਨੰਬਰ ਦੋ ਦੇ ਢਾਈ ਲੱਖ ਡਾਲਰ ਖਰੀਦ ਕੇ ਭੇਜ ਦੇਵੋ, ਮਤਲਬ ਆਪਣੇ ਬੈਂਕ ਦੇ ਖਾਤੇ ਚੋਂ ਤੁਸੀਂ ਢਾਈ ਲੱਖ ਡਾਲਰ ਆਪਣਾ ਬਾਹਰ ਭੇਜ ਸਕਦੇ ਹੋ, ਚਾਹੇ ਆਪਣੇ ਕਿਸੇ ਵੀ ਪਰਪਸ ਲਈ ਭੇਜ ਸਕਦੇ ਹੋ, ਉਹਦੀ ਕੋਈ ਪੁੱਛਗਿੱਛ ਨਹੀਂ ਹੈ।
ਜੀ।
ਜਿੱਥੇ ਤੱਕ ਸਵਾਲ ਹੈ ਉੱਥੋਂ ਇੱਥੇ ਪੈਸੇ ਆਉਣ ਦਾ, ਉਹ ਆਪਣੇ ਜਿਹੜੇ ਵੀ ਆਪਣੇ ਤੁਸਨੇ ਸਵਾਲ ਪੁੱਛਿਆ ਕਿ ਆਪਣੇ ਪਿੰਡਾਂ ਦੇ, ਆਪਣੇ ਸ਼ਹਿ ਆਪਣੇ ਦੇਸ਼ ਦੇ ਬਹੁਤ ਸਾਰੇ ਨੌਜਵਾਨ ਬਾਹਰ ਗਏ ਹੋਏ ਹੈ, ਉੱਥੇ ਪੜ੍ਹਾਈ ਵੀ ਕਰ ਰਹੇ ਹੈ, ਲੇਕਿਨ ਉੱਥੇ ਬਹੁਤ ਸਾਰਾ ਕੰਮ ਵੀ ਕਰ ਰਹੇ ਹੈ, ਜਿਹਦੇ ਨਾਲ ਉਹਨਾਂ ਨੂੰ ਬੜੀ ਅੱਛੀ ਮਾਕੂਲ ਮਤਲਬ ਉੱਥੇ ਕਮਾਈ ਹੈ। ਆਪਣੇ ਜਿਹੜੇ ਲੋਕ ਇੱਥੇ ਦੇ ਬਾਹਰ ਗਏ ਹੋਏ ਹੈ, ਉਹਨਾਂ ਦੀ ਪਹਿਚਾਣ ਉੱਥੇ ਇਸੇ ਲਈ ਹੈ ਕਿਉਂਕਿ ਉਹ ਕਮਾਉਂਦੇ ਤਾਂ ਹੈ, ਜਿਹੜੇ ਲੋਕ ਬਾਹਰ ਕੰਮ ਕਰਦੇ ਹੈ ਉਹ ਤੋਂ ਵੀ ਜ਼ਿਆਦਾ ਮਿਹਨਤ ਕਰਕੇ ਉਹ ਖਰਚ ਕਰਦੇ ਹੈ। ਜਿਵੇਂ ਆਪਾਂ ਹਿੰਦੁਸਤਾਨੀ ਥੋੜ੍ਹਾ ਜਿਹਾ ਕੰਜੂਸੀ ਨਾਲ ਖਰਚ ਕਰਦੇ ਹਾਂ ਆਪਣਾ, ਇਸ ਲਈ ਉਹਨਾਂ ਦੀ ਆਦਤ ਹੈ ਵੀ ਕੁਛ ਨਾ ਕੁਛ ਬਚਾ ਕੇ ਰੱਖਣ। ਤਾਂ ਉਹ ਜਿਹੜੇ ਪੈਸੇ ਬਚਾਉਂਦੇ ਹੈ, ਉਹ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਦੇਸ਼ 'ਚ ਵਾਪਸ ਭੇਜਣਾ ਚਾਹੁੰਦੇ ਹੈ। ਉਹਦੇ 'ਤੇ ਕੋਈ ਰੁਕਾਵਟ ਨਹੀਂ ਹੈ, ਉਹ ਜਿੰਨੇ ਮਰਜ਼ੀ ਪੈਸੇ ਭੇਜ ਸਕਦੇ ਹੈ। ਹਾਂ, ਹੁਣ ਉਹ ਆਪਣੇ ਖਾਤੇ 'ਚ ਤਾਂ ਲੈ ਕੇ ਹੀ ਆ ਸਕਦੇ ਹੈ, ਲੇਕਿਨ ਇੱਥੇ ਫਿਰ ਆਪਣੇ ਕਿਸੇ ਰਿਸ਼ਤੇਦਾਰ ਨੂੰ ਭੇਜ ਸਕਦੇ ਹੈ। ਔਰ ਰਿਸ਼ਤੇਦਾਰ ਦੀ ਜਿਹੜੀ ਪਰਿਭਾਸ਼ਾ ਹੈ ਉਹ ਐਕਟ ਦੇ ਵਿੱਚ ਦਿੱਤੀ ਹੋਈ ਹੈ ਵੀ ਕਿਹੜੇ ਕਿਹੜੇ ਰਿਸ਼ਤੇਦਾਰ ਨੂੰ ਤੁਸੀਂ ਭੇਜ ਸਕਦੇ।
ਆਪੋ ਆਪਣੇ ਰਿਸ਼ਤੇਦਾਰ ਨਹੀਂ ਹੋ ਸਕਦੇ।
<laughs> ਨਹੀਂ।
ਅੱਛਾ, ਅਸੀਂ ਸੀਏ, ਹੁਣ ਤੁਸੀਂ ਸੀਏ ਹੋ, ਜਿਹੜਾ ਆਮ ਬੰਦਾ ਉਹਨੇ ਸੀਏ ਨੂੰ ਹਾਇਰ ਕਰ ਲਿਆ, ਤੁਹਾਡੇ ਨਾਲ ਜੁੜ ਗਿਆ, ਉਹਨੂੰ ਮੈਨੂੰ ਨਹੀਂ ਪਤਾ ਵੀ ਮੈਂ ਸੀਏ ਤੇ ਵਿਸ਼ਵਾਸ ਕਰਨਾ, ਸੀਏ ਨੇ ਸਾਰਾ ਕੁਝ ਹੈਂਡਲ ਕਰਨਾ ਹੈ, ਤੇ ਮੈਨੂੰ ਨਹੀਂ ਪਤਾ ਵੀ ਅਸਲੀਅਤ 'ਚ ਕੀ ਹੈ। ਸੀਏ ਨੂੰ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਜਿਹੜਾ ਗਾਹਕ ਹੈ ਉਹਨੂੰ ਤਾਂ ਪਤਾ ਹੀ ਕੁਛ ਨਹੀਂ, ਤੇ ਜਿਹੜਾ ਡਿਪਾਰਟਮੈਂਟ ਨੇ ਕੋਈ ਫੜਫੜਾਈ ਕਰਨੀ ਹੈ ਉਹ ਸੀਏ ਦੀ ਬਜਾਏ ਉਹ ਮਾਲਕ ਦੀ ਕਰਨੀ?
ਦੇਖੋ ਜੀ, ਜਿਹੜੇ ਸੀਏ ਅਸੀਂ ਲੋਕ ਬਣਦੇ ਹਾਂ, ਸਾਡਾ ਇੱਕ ਆਲ ਇੰਡੀਆ ਇੱਕੋ ਹੀ ਇੰਸਟੀਚਿਊਟ ਹੈ, Institute of Chartered Accountants of India. ਇਹ ਪਾਰਲੀਮੈਂਟ ਦੇ ਐਕਟ ਦੇ ਤਾਬੇ ਉੱਨੀ ਸੌ ਉਣੰਜਾ ਚ ਬਣਿਆ। ਅੱਜ ਦੇ ਦਿਨ ਵੀ ਦੇਸ਼ ਦੇ ਵਿੱਚ ਬਹੁਤ ਥੋੜ੍ਹੇ ਚਾਰਟਰਡ ਅਕਾਊਂਟੈਂਟ ਹੈ। ਜਿੰਨੀ ਸਾਡੀ ਪੋਪੂਲੇਸ਼ਨ ਹੈ, ਜਨਸੰਖਿਆ ਜਿੰਨੀ ਹੈ, ਉਹਦੇ ਮੁਤਾਬਕ ਬਹੁਤ ਘੱਟ ਚਾਰਟਰਡ ਅਕਾਊਂਟੈਂਟ ਹੈ। ਬਟ ਹਾਂ, ਜਿਹੜੀ ਤੁਸੀਂ ਗੱਲ ਕਹੀ, ਦੇਖੋ, ਜਿਹੜੇ ਬੰਦੇ ਨੇ ਸੀਏ ਪਾਸ ਕੀਤੀ, ਅਸੀਂ ਅੱਜ ਆਪਣੇ ਇੰਸਟੀਚਿਊਟ ਦੇ ਅੰਡਰ ਰੈਗੂਲੇਟਿਡ ਹਾਂ, ਮਤਲਬ ਅਸੀਂ ਜਵਾਬਦੇਹੀ, ਸਾਡਾ ਇੰਸਟੀਚਿਊਟ ਸਾਨੂੰ ਪੁੱਛ ਸਕਦਾ ਜੇ ਅਸੀਂ ਕੋਈ ਗਲਤ ਕੰਮ ਕਰੀਏ, ਕਿਉਂਕਿ ਜਿਹੜੇ ਸਾਡੇ ਸਰਟੀਫਿਕੇਟ ਦੀ ਵੈਲਿਊ ਹੈ ਉਹ ਬਹੁਤ ਜ਼ਿਆਦਾ ਹੈ। ਅਸੀਂ ਇਸੇ ਲਈ ਅਸੀਂ ਬਹੁਤ ਸੋਚ ਸਮਝ ਕੇ ਕੋਈ ਵੀ ਜਦ ਸਾਈਨ ਕਰਦੇ ਹਾਂ ਤਾਂ ਬਹੁਤ ਸੋਚ ਸਮਝ ਕੇ ਔਰ ਜ਼ਿੰਮੇਵਾਰੀ ਨਾਲ ਕਰਨਾ ਪੈਂਦਾ। ਬਹੁਤ ਸਾਰੀਆਂ ਰੈਗੂਲੇਟਰੀ ਬਾਡੀਜ਼ ਐਸੀਆਂ ਜਿਹੜੀਆਂ ਕਿ ਸਾਨੂੰ ਖਿੱਚ ਸਕਦੀਆਂ, ਸਾਨੂੰ ਆਪਣੀ ਸਜ਼ਾ ਹੋ ਸਕਦੀ। ਤੋ ਹੁਣ ਜਿਹੜੀ ਤੁਸੀਂ ਗੱਲ ਪੁੱਛੀ ਕਿ ਬੰਦੇ ਜਿਹਨੇ ਵੀ ਲੱਭਣਾ, ਦੇਖੋ, ਇਹ ਤਾਂ ਹਰ ਇੱਕ ਦੀ ਉਹ ਹੈ ਕਿ ਉਹਨੂੰ ਤਲਾਸ਼ ਕਰਕੇ ਇੱਕ ਸੀਏ ਨੂੰ ਅੱਛੇ ਨੂੰ ਲੱਭਣਾ ਔਰ ਉਹਦੇ ਉੱਤੇ ਇੱਕ ਫੇਥ, ਇੱਕ ਵਿਸ਼ਵਾਸ ਹੋਣਾ, ਉਹ ਬਹੁਤ ਜ਼ਰੂਰੀ ਹੈ। ਇਹ ਦੋਨੋਂ ਇਹ ਗੱਲਾਂ ਨਾ ਆਪਸ ਦੇ ਵਿੱਚ ਘੀ ਖਿਚੜੀ ਵਾਲੀ ਗੱਲ ਹੈ। ਜਦ ਤੱਕ ਜਿਹੜੇ ਬੰਦੇ ਨੇ ਸੀਏ ਨੂੰ ਕੀਤਾ, ਉਹਨੂੰ ਉਹਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ, ਔਰ ਜਿਹੜਾ ਸੀਏ ਹੈ ਉਹਦੀ ਬਹੁਤ ਹੀ ਜ਼ਿਆਦਾ ਜ਼ਿੰਮੇਵਾਰੀ ਹੈ ਕਿ ਜਿਹੜਾ ਬੰਦਾ ਇੱਕ ਵਿਸ਼ਵਾਸ ਨਾਲ ਤੁਹਾਡੇ ਕੋਲ ਆਇਆ, ਤੁਸੀਂ ਉਹਨੂੰ ਉਸੇ ਵਿਸ਼ਵਾਸ ਦੇ ਨਾਲ ਉਹਦਾ ਕੰਮ ਕਰੋ ਜਿਹਦੇ 'ਚ ਕਿ ਉਹਨੂੰ ਕੋਈ ਨੁਕਸਾਨ ਨਾ ਹੋਵੇ ਔਰ ਸਰਕਾਰ ਦੀਆਂ ਜਿਹੜੀਆਂ ਵੀ ਕਾਨੂੰਨੀ ਕਾਨੂੰਨੀ ਰਿਕੁਆਇਰਮੈਂਟ ਹੈ ਉਹ ਤੁਸੀਂ ਉਹਦੀਆਂ ਪੂਰੀਆਂ ਕਰ ਸਕੋ, ਤਾਂ ਕਿ ਕੱਲ੍ਹ ਨੂੰ ਕੋਈ ਤੁਹਾਡੇ ਐਸੇ ਕਾਰਨਾਮੇ ਦੇ ਕਾਰਨ ਉਹਨੂੰ ਕੋਈ ਸਜ਼ਾ ਨਾ ਹੋਵੇ, ਉਹਨੂੰ ਕੋਈ ਜੁਰਮਾਨਾ ਨਾ ਲੱਗੇ। ਇਹ ਸੀਏ ਦੀ ਬੜੀ ਭਾਰੀ ਜ਼ਿੰਮੇਵਾਰੀ ਹੈ।
ਸਰ, ਇਨਕਮ ਟੈਕਸ ਡਿਪਾਰਟਮੈਂਟ ਵੱਲੋਂ ਨੋਟਿਸ ਆ ਰਹੇ ਹੈ, ਇਹ ਮੋਸਟਲੀ ਕਿੰਨਾ ਲੋਕਾਂ ਨੂੰ ਆ ਰਿਹਾ ਤੇ ਕਾਰਨ ਕੀ?
ਐਸਾ ਹੈ, ਦੇਖੋ, ਨੋਟਿਸ ਕਈ ਤਰ੍ਹਾਂ ਦੇ ਹੈ ਇਸ ਐਕਟ ਦੇ ਵਿੱਚ। ਪਹਿਲੀ ਗੱਲ ਤਾਂ ਜਿਹੜੇ ਲੋਕ ਰਿਟਰਨਾਂ ਭਰਦੇ ਹੈ ਉਸ ਚੋਂ ਸਿਰਫ ਦੋ ਪਰਸੈਂਟ ਲੋਕ ਰਿਟਰਨਾਂ ਐਸੀਆਂ ਹੈ ਜਿਹੜੀਆਂ ਕਿ ਮਹਿਕਮਾ ਅੱਗੇ ਹੋਰ ਤਹਿਕੀਕਾਤ ਕਰਨ ਲਈ ਸਿਲੈਕਟ ਕਰਦਾ। ਇੱਕ ਤਾਂ ਨੋਟਿਸ ਉਹ ਦੋ ਪਰਸੈਂਟ ਲੋਕਾਂ ਨੂੰ ਆਉਂਦੇ ਹੈ ਜਿਹੜੇ ਕਿ ਜਿਹੜਾ ਮਹਿਕਮਾ ਕਿਸੇ ਨਾ ਕਿਸੇ ਕਾਰਨ ਤੇ ਉਹ ਕੋਈ ਆਪਣੀ ਮਰਜ਼ੀ ਨਾਲ ਨਹੀਂ ਕਰਦੇ, ਉਹ ਵੀ ਉਹਨਾਂ ਨੇ ਇੱਕ ਉਹਨਾਂ ਦੇ ਸੌਫਟਵੇਅਰ ਹੈ, ਉਹ ਸੌਫਟਵੇਅਰ 'ਚ ਸਾਰਾ ਡਾਟਾ ਪਾ ਕੇ ਜਿਹਦੇ 'ਤੇ ਸ਼ੱਕ ਹੋ ਜਾਂਦਾ ਉਹਨਾਂ ਨੂੰ, ਉਸ 'ਤੇ ਉਹ ਕੱਢ ਕੇ ਦੋ ਪਰਸੈਂਟ ਨੋਟਿਸ ਤਾਂ ਲੋਕ ਐਸੇ ਹੈ ਜਿਨ੍ਹਾਂ ਨੂੰ ਨੋਟਿਸ ਆਉਂਦੇ ਹੈ ਕਿ ਜੀ ਤੁਹਾਡੀ ਜਿਹੜੀ ਰਿਟਰਨ ਭਰੀ ਹੈ, ਉਹ ਕੇਸ ਤੁਹਾਡਾ ਅੱਗੇ ਅਸੀਂ ਜਾਂਚ ਪੜਤਾਲ ਕਰਾਂਗੇ। ਨਹੀਂ ਤਾਂ ਅਠਾਨਵੇਂ ਪਰਸੈਂਟ ਕੇਸ ਐਸੇ ਹੈ ਜਿਹੜੇ ਕਿ ਜੋ ਤੁਸੀਂ ਰਿਟਰਨ ਭਰਦੇ ਹੋ, ਮਹਿਕਮਾ ਉਹੀ ਮੰਨ ਲੈਂਦਾ। ਇੱਕ ਤਾਂ ਇਹ। ਦੂਜੇ ਨੋਟਿਸ ਇਹ ਆਉਂਦੇ ਹੈ ਕਿ ਅੱਜ ਸਪੋਜ਼ ਮੇਰਾ ਕੇਸ ਚੱਲ ਰਿਹਾ ਮਹਿਕਮੇ ਕੋਲ, ਮਹਿਕਮੇ ਨੇ ਉਸ ਕੇਸ 'ਤੇ ਪਤਾ ਲੱਗ ਕਿਸੇ ਉਹਨਾਂ ਨੂੰ ਕੋਈ ਹੋਰ ਐਸੀ ਇਨਫੋਰਮੇਸ਼ਨ ਚਾਹੀਦੀ ਹੈ, ਕੋਈ ਇਨਕੁਆਇਰੀ ਕਰਨਾ ਚਾਹੁੰਦੇ ਹੈ ਮੇਰੇ ਕੇਸ 'ਚ, ਪਰ ਤੁਹਾਡੇ ਤੋਂ ਇਨਕੁਆਇਰੀ ਕਰਨੀ ਹੈ, ਤਾਂ ਤੁਹਾਨੂੰ ਨੋਟਿਸ ਭੇਜ ਭੇਜਦੇ ਹੈ ਕਿ ਫਲਾਂ ਕੇਸ ਦੇ ਵਿੱਚ ਸਾਨੂੰ ਤੁਹਾਡੇ ਤੋਂ ਇਹ ਇਹ ਜ਼ਰੂਰਤ ਹੈ, ਇਨਫੋਰਮੇਸ਼ਨ ਚਾਹੀਦੀ ਹੈ ਤੇ ਤੁਸੀਂ ਸਾਨੂੰ ਪ੍ਰੋਵਾਈਡ ਕਰ ਦਿਓ। ਉਹ ਇਨਫੋਰਮੇਸ਼ਨ ਸਿਰਫ ਉਹ ਮਿਲਾਨ ਕਰ ਲੈਂਦੇ ਹੈ, ਜੇ ਉਹ ਮਿਲਾਨ ਹੋ ਗਈ ਤਾਂ ਉਹ ਉੱਥੇ ਖਤਮ ਹੋ ਜਾਂਦਾ, ਜੇ ਨਹੀਂ ਮਿਲਾਨ ਹੋਈ ਤਾਂ ਉਸ ਤੋਂ ਅੱਗੇ ਸਵਾਲ ਪੈਦਾ ਹੋ ਸਕਦੇ ਹੈ। ਇੱਕ ਨੋਟਿਸ ਇੱਕ ਸੌ ਇਕੱਤੀ ਦਾ ਨੋਟਿਸ ਕਹਿੰਦੇ ਆ, ਜਿਹਦੇ 'ਚ ਕੀ ਸਰਕਾਰ ਕਿਸੇ ਨੂੰ ਇਹ ਕਹਿ ਸਕਦੀ ਹੈ, ਇਨਕਮ ਟੈਕਸ ਅਫਸਰ ਇਹ ਕਹਿ ਸਕਦੇ ਆ ਵੀ ਤੁਸੀਂ ਸਾਡੇ ਕੋਲ ਆ ਕੇ ਪੇਸ਼ ਹੋਵੋ ਔਰ ਅਸੀਂ ਤੁਹਾਡੇ ਕੋਲੋਂ ਕੋਈ ਸਵਾਲ ਕਰਨੇ ਹੈ। ਉਹ ਸਵਾਲ ਇੱਕ ਸੌ ਇਕੱਤੀ ਦਾ ਵੀ ਜਿਹੜਾ ਨੋਟਿਸ ਹੈ, ਉਹ ਅੱਜ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਵੀ ਕੋਈ ਵੀ ਕਿਸੇ ਨੂੰ ਕੋਈ ਵੀ ਅਫਸਰ, ਇੰਸਪੈਕਟਰ ਇਸ਼ੂ ਕਰ ਸਕਦਾ ਸੀ। ਹੁਣ ਉਹਦੀ ਬੜੀ ਇਹਨਾਂ ਨੇ ਸਖਤ ਕਾਰਵਾਈ ਕਰ ਦਿੱਤੀ ਹੈ। ਉਹ ਪ੍ਰੋਪਰ ਬੜੀ ਹਾਇਰ ਅਥਾਰਟੀ ਤੋਂ ਜਿਹੜੇ ਅਧਿਕਾਰੀ ਹੈ, ਮਤਲਬ ਉੱਚੇ ਉੱਚ ਲੈਵਲ ਦੇ ਅਧਿਕਾਰੀ ਹੈ, ਉਹਨਾਂ ਤੋਂ ਸੈਂਕਸ਼ਨ ਕਰਕੇ ਹੀ ਉਹ ਨੋਟਿਸ ਇਸ਼ੂ ਕੀਤਾ ਜਾ ਸਕਦਾ। ਉਹਦੇ 'ਚ ਵੀ ਇੱਕ ਡਿਨ ਨੰਬਰ ਲੱਗਦਾ, ਉਹ ਸਭ ਚੀਜ਼ਾਂ ਕੰਪਲਸਰੀ ਹੋ ਗਈਆਂ। ਤੇ ਉਹ ਤੁਹਾਨੂੰ ਬੁਲਾ ਸਕਦੇ ਹੈ, ਲੇਕਿਨ ਉਹ ਬੁਲਾ ਕੇ ਤੁਹਾਨੂੰ ਸਵਾਲ ਕਰ ਸਕਦੇ ਹੈ, ਤੁਹਾਡਾ ਬਿਆਨ ਦਰਜ ਕਰ ਸਕਦੇ ਹੈ ਔਰ ਤੁਹਾਨੂੰ ਇਹ ਕਹਿ ਸਕਦੇ ਹੈ ਕਿ ਸਾਨੂੰ ਇਹ ਇਹ ਇਨਫੋਰਮੇਸ਼ਨ ਹੋਰ ਚਾਹੀਦੀ ਹੈ। ਤੋ ਇੱਕ ਨੋਟਿਸ ਇਹ ਹੈ। ਮੇਨਲੀ ਸਾਡੇ ਇਸੇ ਤਰ੍ਹਾਂ ਦੇ ਨੋਟਿਸ ਆਉਂਦੇ ਆ, ਹੋਰ ਇਸ ਤੋਂ ਜ਼ਿਆਦਾ ਕੋਈ ਨੋਟਿਸ ਵਾਲੀ ਗੱਲ ਨਹੀਂ।
ਅਵੇਅਰਨੈਸ ਦੇ ਤੌਰ ਤੇ ਇੱਕ ਜਿਹੜਾ ਆਮ ਨਾਗਰਿਕ ਹੈ, ਉਹ ਉਹਨੂੰ ਤੁਸੀਂ ਕੀ ਸੁਝਾਅ ਦਿਓਗੇ? ਕਿਉਂਕਿ ਜਦੋਂ ਇਨਕਮ ਟੈਕਸ ਦਾ ਨਾਂ ਆਉਂਦਾ, ਸੀ ਏ ਦਾ ਨਾਂ ਆਉਂਦਾ, ਬੰਦਾ ਤਾਂ ਪਹਿਲਾਂ ਘਾਬਰ ਹੀ ਜਾਂਦਾ ਵੀ ਸੁਝਾਅ ਕੀ ਹੈ ਤੁਹਾਡੇ?
ਦੇਖੋ, ਮੇਰੀ ਬਹੁਤ ਇੱਕ ਸੋਚ ਦੇ ਮੁਤਾਬਕ ਇਹ ਹੈ ਕਿ ਘਬਰਾਹਟ ਤਾਂ ਕੋਈ ਵੀ ਸਰਕਾਰੀ ਏਜੰਸੀ ਹੋਵੇ, ਉਹਦੇ ਨਾਮ ਤੋਂ ਬੜੇ ਤੋਂ ਬੜੇ ਆਦਮੀ ਵੀ ਘਬਰਾ ਜਾਂਦਾ। ਲੇਕਿਨ ਜੇ ਤੁਸੀਂ ਆਪਣਾ ਕੰਮ ਸਾਫ਼ ਸੁਥਰਾ, ਸਿੱਧੇ ਰਸਤੇ ਚੱਲਣ ਵਾਲਾ ਰੱਖੋ, ਤਾਂ ਐਸੀ ਕੋਈ ਗੱਲ ਨਹੀਂ ਹੈ ਕਿ ਜਿਹਦੇ 'ਚ ਕੋਈ ਘਬਰਾਹਟ ਦੀ ਗੱਲ ਹੋਵੇ। ਅੱਜ ਕੱਲ੍ਹ ਇਸ ਸਰਕਾਰ 'ਚ, ਜਦ ਤੋਂ ਮੋਦੀ ਜੀ ਸਰਕਾਰ 'ਚ ਆਏ, ਉਹਨਾਂ ਨੇ ਜਦੋਂ ਆਪਣੇ ਬੈਂਕ ਦੇ ਖਾਤੇ ਲੋਕਾਂ ਦੇ ਖੋਲ੍ਹਤੇ ਔਰ ਜਿੰਨੀ ਫੈਸਿਲਿਟੀ, ਜਿੰਨਾ ਆਰਾਮ ਦੇਤਾ ਕਿ ਹੁਣ ਤੁਸੀਂ ਜਿੰਨਾ ਘੱਟ ਤੋਂ ਘੱਟ ਕੈਸ਼ 'ਚ ਡੀਲ ਕਰੋ। ਹੁਣ ਤੁਸੀਂ ਤਾਂ ਹੈਰਾਨ ਹੋਵੋਗੇ ਵੀ ਅੱਜ ਮੈਂ ਇੱਥੋਂ ਜੇ ਸੜਕ 'ਤੇ ਜਾਵਾਂ, ਜਿਹੜਾ ਨਾਰੀਅਲ ਪਾਣੀ ਵੇਚ ਰਿਹਾ ਉਹ ਵੀ ਯੂ ਪੀ ਆਈ ਨਾਲ ਪੇਮੈਂਟ ਲੈ ਕੇ ਰਾਜ਼ੀ ਹੈ।
ਹਾਂਜੀ। ਹਾਂਜੀ।
ਉਹ ਵੀ ਕਹਿੰਦਾ ਕਿ ਮੈਨੂੰ ਗੁਬਾ ਗੁਬਾਰੇ ਵੇਚਣ ਵਾਲਾ ਗੁਬਾਰੇ ਵੇਚਣ ਵਾਲਾ ਵੀ ਫਟ ਅੱਗੇ ਕਰ ਦਿੰਦਾ ਕਿ ਜੀ ਤੁਸੀਂ ਮੈਨੂੰ ਐਂ ਹੀ ਦੇ ਦਿਓ ਪੇਮੈਂਟ।
ਹਾਂਜੀ ਹਾਂ, ਕੈਸ਼। ਹਾਂਜੀ ਹਾਂਜੀ ਹਾਂਜੀ।
ਸੋ ਇਹ ਜਿਹੜੀਆਂ ਗੱਲਾਂ ਹੈ, ਇਹ ਸਭ ਆਪਣੀ ਤਰੱਕੀ ਦੇ ਤੌਰ ਤੇ ਮੈਂ ਸਮਝਦਾ ਵੀ ਚੱਲ ਰਹੀਆਂ। ਇੰਨੀ ਮੈਨੂੰ ਮੈਨੂੰ ਪਰਸਨਲ ਜਾਣਕਾਰੀ ਹੈ ਕਿ ਜਾਪਾਨ ਤੋਂ ਇੱਕ ਕਿਸੇ ਬਿਜ਼ਨਸ ਹਾਊਸ 'ਚ ਇੱਕ ਇੱਥੇ ਡੈਲੀਗੇਸ਼ਨ ਆਇਆ ਔਰ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਇਹ ਸੋਚਦੇ ਸੀ ਕਿ ਅਸੀਂ ਬਹੁਤ ਐਡਵਾਂਸਡ ਹਾਂ, ਲੇਕਿਨ ਇੱਥੇ ਆ ਕੇ ਜਦ ਅਸੀਂ ਜਗ੍ਹਾ ਜਗ੍ਹਾ ਗਏ ਹਾਂ, ਜਿਸ ਤਰੀਕੇ ਨਾਲ ਇਹ ਪੇਮੈਂਟ ਬਣ ਗਏ ਹੈ ਗੇਟਵੇ, ਉਹਦੇ ਮੁਤਾਬਕ ਅਸੀਂ ਬਹੁਤ ਪਿੱਛੇ ਰਹਿ ਗਏ ਹਾਂ। ਇਹ ਇਹ ਜਾਪਾਨ ਵਾਲਿਆਂ ਨੇ ਕਿਹਾ ਮੇਰੇ ਕਿਸੇ ਕਲਾਇੰਟ ਦੇ, ਮੈਂ ਮੈਨੂੰ ਕਿ ਹਿੰਦੁਸਤਾਨ ਨੇ ਇਸ ਮਾਮਲੇ 'ਚ ਬਹੁਤ ਤਰੱਕੀ ਕੀਤੀ ਹੈ।
ਅੱਛਾ ਜੀ।
ਇਸ ਲਈ ਡਰਨ ਵਾਲੀ ਗੱਲ ਨਹੀਂ ਹੈ। ਟੈਕਸ ਵੀ ਸਰਕਾਰ ਟੈਕਸ ਦੇ ਰੇਟ ਘੱਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕੀਤੇ ਵੀ ਹੈ, ਲੇਕਿਨ ਮੇਰੀ ਆਪਣੀ ਸੋਚ ਦੇ ਮੁਤਾਬਕ ਹਲੇ ਵੀ ਥੋੜ੍ਹੇ ਟੈਕਸ ਦੇ ਰੇਟ ਇੰਡੀਵਿਜੂਅਲ ਇਕੱਲੇ ਬੰਦਾ ਜਿਹੜਾ ਸੈਲਰੀ ਪੇਸ਼ਾ ਆਦਮੀ ਹੈ ਉਹਦੇ ਲਈ ਹਾਈ ਉੱਚੇ ਹੈ। ਲੋਕਾਂ ਨੂੰ ਤਾਂ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਰਕਾਰ ਦੇ ਪਿੱਛੇ ਪੈਣ ਕਿ ਤੁਸੀਂ ਟੈਕਸ ਦੇ ਰੇਟ ਘੱਟ ਕਰੋ, ਤਾਂ ਕਿ ਉਹਦੀ ਕੰਪਲਾਇੰਸ, ਉਹਦੀ ਜਿਹੜੀ ਕੀ ਪੰਜਾਬੀ 'ਚ ਮੈਂ ਕੀ ਕਹੂੰਗਾ ਕੰਪਲਾਇੰਸ ਨੂੰ ਵੀ, ਤਾਂ ਕਿ ਲੋਕ ਉਹਦੀ ਆਪਣੀ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹ ਪੂਰੀ ਕਰ ਸਕਣ।
ਪੂਰ ਜ਼ਿੰਮੇਵਾਰੀ ਹੈ। ਹਾਂਜੀ, ਪੂਰਤੀ ਕਰ ਸਕਣ।
ਔਰ ਔਰ ਪੁਰਾਣਾ ਸਾਡਾ ਜਿਹੜਾ ਹੈ ਇਤਿਹਾਸ ਇਹ ਕਹਿੰਦਾ ਕਿ ਜਦ ਜਦ ਟੈਕਸ ਦੇ ਰੇਟ ਘੱਟ ਹੋਏ ਹੈ, ਕੁਲੈਕਸ਼ਨ ਹਮੇਸ਼ਾ ਵਧੀ ਹੈ, ਕਿਉਂਕਿ ਜਦ ਟੈਕਸ ਦੇ ਰੇਟ ਉੱਚੇ ਹੁੰਦੇ ਹੈ ਤਾਂ ਚੋਰੀ ਕਰਨ ਦੀ ਥੋੜ੍ਹਾ ਜਿਹਾ ਬੰਦੇ ਨੂੰ ਹੌਸਲਾ ਵੀ ਫਿਰ ਉਹਦੇ ਮੁਤਾਬਕ ਵੱਧ ਜਾਂਦਾ ਕਿ ਯਾਰ ਮੈਂ ਇੰਨੇ ਬਚਾ, ਪਰ ਜੇ ਟੈਕਸ ਦਾ ਹੀ ਰੇਟ ਘੱਟ ਹੋਊਗਾ ਫਿਰ ਬੰਦਾ ਸੋਚਦਾ ਹੁਣ ਮੈਂ ਕਿਉਂ ਇਹਦੇ 'ਚ ਚੋਰੀ ਕਰਨੀ ਹੈ।
ਜੀ।
ਤੋ ਜ਼ਿਆਦਾ ਡਰਨ ਦੀ ਗੱਲ ਨਹੀਂ ਹੈ, ਜੇ ਤੁਸੀਂ ਠੀਕ ਰਸਤੇ 'ਤੇ ਚੱਲੋ ਤਾਂ ਬੈਂਕ ਨਾਲ ਲੈਣ ਦੇਣ ਜ਼ਿਆਦਾ ਰੱਖੋ ਔਰ ਫਿਰ ਆਪਣੇ ਆਪ ਤੁਹਾਡੀ ਟ੍ਰਾਂਜੈਕਸ਼ਨ ਦਰਜ ਹੋ ਜੂਗੀ, ਤਾਂ ਇਸ ਲਈ ਫਿਰ ਤੁਸੀਂ ਇੱਧਰ ਉੱਧਰ ਕਿਤੇ ਭੱਜੋਗੇ ਵੀ ਨਹੀਂ।
ਬੈਂਕ ਨਾਲ ਲੈਣ ਦੇਣ।
ਤੋ ਮੇਰਾ ਤਾਂ ਇਹੀ ਸੋਚ ਹੈ ਕਿ ਇੰਨਾ ਹੀ ਅੱਜ ਕੱਲ੍ਹ ਚੱਲ ਵੀ ਇਸੇ ਤਰ੍ਹਾਂ ਰਿਹਾ ਵੀ ਹੁਣ ਜ਼ਿਆਦਾ ਟ੍ਰਾਂਜੈਕਸ਼ਨਸ, ਜ਼ਿਆਦਾ ਜਿਹੜਾ ਲੈਣ ਲੈਣ ਦੇਣ ਹੈ ਉਹ ਬੈਂਕ ਦੇ ਰਾਹੀਂ ਹੀ ਹੋ ਰਿਹਾ ਹੈ।
ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਕੋਈ ਸਵਾਲ ਹੋਰ ਆਉਣਗੇ ਜਾਂ ਕੋਈ ਹੋਰ ਮਸਲਾ ਸਪਸ਼ਟ ਕਰਨਾ ਹੋਊ ਤਾਂ ਬਾਅਦ 'ਚ ਆਪਾਂ ਜ਼ਰੂਰ ਇੱਕ ਵਾਰ ਮੁਲਾਕਾਤ ਕਰਾਂਗੇ।
ਜ਼ਰੂਰ ਜ਼ਰੂਰ ਜ਼ਰੂਰ।
ਤੁਸੀਂ ਟਾਈਮ ਦਿੱਤਾ, ਬਹੁਤ ਚੰਗਾ ਲੱਗਿਆ। ਸਤਿ ਸ਼੍ਰੀ ਅਕਾਲ, thank you.
ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰ ਤੋਂ ਚੱਲ ਕੇ ਆਏ। ਮੈਂ ਤੁਹਾਨੂੰ ਜਿਸ ਜੋ ਵੀ ਸਵਾਲ ਤੁਸੀਂ ਪੁੱਛੇ, ਮੈਂ ਆਪਣੀ ਸਮਝ ਦੇ ਮੁਤਾਬਕ ਕੋਸ਼ਿਸ਼ ਕੀਤੀ ਹੈ ਤੁਹਾਨੂੰ ਦੱਸਣ ਦੀ, ਬਟ ਕਿਸੇ ਵੀ ਸਮੇਂ ਤੁਹਾਨੂੰ ਹੋਰ ਕੋਈ ਗੱਲ ਤੁਹਾਡੇ ਧਿਆਨ 'ਚ ਆਵੇ, ਮੈਂ ਹਾਜ਼ਰ ਹਾਂ।